ਬੇਨਤੀ ਕਰਾਂ ਬੇਦਿਲ ਸਾਹਿਬ ਤੋਂ।
ਬਹੁਤ ਬਹੁਤ ਧੰਨਵਾਦ ਜੀ। ਸਾਰੇ ਹੀ ਸੀਨੀਅਰ ਗੀਤਕਾਰ ਸਾਹਿਬ, ਜਿਨ੍ਹਾਂ ਤੋਂ ਅਸੀਂ ਉਹਨਾਂ ਦੇ ਗੀਤਾਂ ਨੂੰ ਸੁਣ ਸੁਣ ਕੇ ਲਿਖਣਾ ਸਿੱਖੇ, ਧਰਮ ਕਮਿਆਣਾ ਜੀ, ਸ਼ਰਮੀਲਾ ਸਾਹਿਬ, ਸੰਧੂ ਸਾਹਿਬ। ਸੋ ਇਹ ਭਾਵੇਂ ਇਕੱਠ ਤਾਂ ਆਪਣਾ ਥੋੜ੍ਹਾ ਹੈ, ਪਰ ਇਹਦਾ ਸੰਦੇਸ਼ ਬਹੁਤ ਵੱਡਾ ਜਾਊਗਾ। ਅਸੀਂ ਇਹ ਮੇਲੇ ਮਾਣੇ ਹੋਏ ਨੇ ਸਾਰਿਆਂ ਨੇ, ਸੰਧੂ ਸਾਹਿਬ ਨੇ ਜੱਸੋਵਾਲ ਸਾਹਿਬ ਦੀ ਹਾਜ਼ਰੀ ਵਿੱਚ ਇਹ ਪ੍ਰੋਫੈਸਰ ਮੋਹਨ ਸਿੰਘ ਦਾ ਮੇਲਾ, ਠਾਠਾਂ ਮਾਰਦੇ ਮੇਲੇ, ਮਾਣਕ ਸਾਹਿਬ ਦੇ ਬਾਹਰ ਪ੍ਰੋਗਰਾਮ ਲੱਗਣੇ, ਥਰੀਕਿਆਂ ਤੋਂ ਚੱਕ ਕੇ ਲਿਆਉਣਾ ਉਹਨਾਂ ਨੂੰ। ਸੋ ਅਸੀਂ ਉਹ ਉੱਥੇ ਪਿੱਛੇ ਬਹਿ ਕੇ ਮੇਲੇ ਮਾਣੇ ਹੋਏ ਨੇ। ਅੱਜ ਭੱਟੀ ਸਾਹਿਬ, ਘੁਮਾਣ ਸਾਹਿਬ, ਇਹ ਸਾਰਿਆਂ ਨੇ ਇੱਕ ਯਤਨ ਕੀਤਾ ਹੈ, ਬਹੁਤ ਵਧੀਆ, ਮੈਂ ਵਧਾਈ ਦਿੰਦਾ। ਤੇ ਇੱਕ ਛੋਟੇ ਜਿਹੇ ਗੀਤ ਨਾਲ, ਇੱਕ ਰਚਨਾ ਨਾਲ ਆਪਦੀ ਹਾਜ਼ਰੀ ਲਵਾਉਣਾ ਹੈ। ਉਹ ਹੈ ਕਿ ਸੰਧੂ ਸਾਹਿਬ, ਮੈਨੂੰ ਕੋਈ ਇੱਕ ਸ਼ਾਇਰ ਕਹਿੰਦਾ, ਗਜ਼ਲਾਂ ਲਿਖਦਾ ਸੀ, ਕਵਿਤਾ ਲਿਖਦਾ ਸੀ, ਉਹ ਕਹਿੰਦਾ ਵੀ ਤੁਸੀਂ ਗੀਤ ਲਿਖਦੇ ਹੋ ਸਿੱਧੇ ਸਿੱਧੇ, ਵੀ ਕਵਿਤਾ ਲਿਖਣੀ ਬੜੀ ਔਖੀ ਹੈ। ਤੇ ਮੈਂ ਕੋਸ਼ਿਸ਼ ਕਰਕੇ ਇੱਕ ਕਵਿਤਾ ਲਿਖੀ ਉਹਦੇ ਵਾਸਤੇ, ਉਹਨੂੰ ਸੁਣਾਉਣ ਵਾਸਤੇ, ਉਹ ਤੁਸੀਂ ਸੁਣੋ ਪਲੀਜ਼। ਉਹ ਸੀ ਕਿ ਮੇਰਾ ਖਿਆਲ ਹੈ ਵੀ ਸਾਰੇ ਇਹਨਾਂ ਵਿੱਚੋਂ ਪਚਾਸੀ ਪਰਸੈਂਟ ਗੀਤਕਾਰ ਨੇ ਜਿਹੜੇ ਨਵੇਂ ਵੀ ਨੇ, ਪੁਰਾਣੇ ਵੀ ਨੇ ਅੱਜ ਦੇ ਮੇਲੇ 'ਚ, ਮੇਰਾ ਖਿਆਲ ਹੈ। ਉਹ ਸੀ ਕਿ ਚੱਲ ਜਿੰਦੇ ਕਵਿਤਾਵਾਂ ਲਿਖੀਏ, ਚੱਲ ਜਿੰਦੇ ਕਵਿਤਾਵਾਂ ਲਿਖੀਏ, ਮੈਂ ਸੁਣਿਆ ਪਰਦੇਸਾਂ ਦੇ ਵਿੱਚ ਪੂਰਨ ਪੁੱਤ ਉਦਾਸ ਬੜੇ ਨੇ। ਮੈਂ ਸੁਣਿਆ ਪਰਦੇਸਾਂ ਦੇ ਵਿੱਚ ਪੂਰਨ ਪੁੱਤ ਉਦਾਸ ਬੜੇ ਨੇ, ਉਹਨਾਂ ਦੇ ਨਾਂ ਚਿੱਠੀਆਂ ਦੇ ਵਿੱਚ ਮਾਵਾਂ ਦੀਆਂ ਦੁਆਵਾਂ ਲਿਖੀਏ, ਚੱਲ ਜਿੰਦੇ ਕਵਿਤਾਵਾਂ ਲਿਖੀਏ। ਮੇਰੇ ਮਨ ਦੇ ਮਾਰੂਥਲ ਵਿੱਚ ਮੁੱਦਤ ਦੀ ਬਰਸਾਤ ਨਹੀਂ ਹੋਈ, ਮੇਰੇ ਮਨ ਦੇ ਮਾਰੂਥਲ ਵਿੱਚ ਮੁੱਦਤ ਦੀ ਬਰਸਾਤ ਨਹੀਂ ਹੋਈ, ਆਪਣੀ ਅੱਖ ਦਾ ਸੁਰਮਾ ਦੇ ਦੇ, ਅੰਬਰਾਂ ਵਿੱਚ ਘਟਾਵਾਂ ਲਿਖੀਏ। ਮੇਰਾ ਚੀਰਾ ਤੇਰੀ ਚੁੰਨੀ, ਮੇਰਾ ਚੀਰਾ ਤੇਰੀ ਚੁੰਨੀ, ਦੂਰ ਦੂਰ ਹੁਣ ਰਹਿ ਨਹੀਂ ਸਕਦੇ, ਚੱਲ ਇਹਨਾਂ ਦੇ ਲੇਖਾਂ ਦੇ ਵਿੱਚ ਮਹਿੰਦੀ ਰੰਗੀਆਂ ਲਾਵਾਂ ਲਿਖੀਏ। ਬੇ ਬੇਮਤਲਬ ਤੇ ਬੇਤਰਤੀਬਾ, ਗਿੱਲ ਸਾਹਿਬ ਬੈਠੇ ਨੇ, ਮੈਂ ਮਾਫੀ ਮਾਫੀ ਹੁਣ ਨਜ਼ਰ ਪਏ ਨੇ, ਸਤਿ ਸ੍ਰੀ ਅਕਾਲ ਸੰਦੀਲਾ ਸਾਹਿਬ। ਬੇਮਤਲਬ ਤੇ ਬੇਤਰਤੀਬਾ ਲਿਖਣਾ ਵੀ ਕੀ ਲਿਖਣਾ ਬੇਦਿਲ, ਲੋਕਾਂ ਤੋਂ ਕੁਝ ਹਟ ਕੇ ਲਿਖੀਏ ਭਾਵੇਂ ਟਾਵਾਂ ਟਾਵਾਂ। ਮਿਹਰਬਾਨੀ, ਬਹੁਤ ਬਹੁਤ ਧੰਨਵਾਦ।
ਬੇਨਤੀ ਕਰਾਂ ਬੇਦਿਲ ਸਾਹਿਬ ਤੋਂ।
ਬਹੁਤ ਬਹੁਤ ਧੰਨਵਾਦ ਜੀ।
ਸਾਰੇ ਹੀ ਸੀਨੀਅਰ ਗੀਤਕਾਰ ਸਾਹਿਬ, ਜਿਨ੍ਹਾਂ ਤੋਂ ਅਸੀਂ ਉਹਨਾਂ ਦੇ ਗੀਤਾਂ ਨੂੰ ਸੁਣ ਸੁਣ ਕੇ ਲਿਖਣਾ ਸਿੱਖੇ, ਧਰਮ ਕਮਿਆਣਾ ਜੀ, ਸ਼ਰਮੀਲਾ ਸਾਹਿਬ, ਸੰਧੂ ਸਾਹਿਬ। ਸੋ ਇਹ ਭਾਵੇਂ ਇਕੱਠ ਤਾਂ ਆਪਣਾ ਥੋੜ੍ਹਾ ਹੈ, ਪਰ ਇਹਦਾ ਸੰਦੇਸ਼ ਬਹੁਤ ਵੱਡਾ ਜਾਊਗਾ। ਅਸੀਂ ਇਹ ਮੇਲੇ ਮਾਣੇ ਹੋਏ ਨੇ ਸਾਰਿਆਂ ਨੇ, ਸੰਧੂ ਸਾਹਿਬ ਨੇ ਜੱਸੋਵਾਲ ਸਾਹਿਬ ਦੀ ਹਾਜ਼ਰੀ ਵਿੱਚ ਇਹ ਪ੍ਰੋਫੈਸਰ ਮੋਹਨ ਸਿੰਘ ਦਾ ਮੇਲਾ, ਠਾਠਾਂ ਮਾਰਦੇ ਮੇਲੇ, ਮਾਣਕ ਸਾਹਿਬ ਦੇ ਬਾਹਰ ਪ੍ਰੋਗਰਾਮ ਲੱਗਣੇ, ਥਰੀਕਿਆਂ ਤੋਂ ਚੱਕ ਕੇ ਲਿਆਉਣਾ ਉਹਨਾਂ ਨੂੰ। ਸੋ ਅਸੀਂ ਉਹ ਉੱਥੇ ਪਿੱਛੇ ਬਹਿ ਕੇ ਮੇਲੇ ਮਾਣੇ ਹੋਏ ਨੇ। ਅੱਜ ਭੱਟੀ ਸਾਹਿਬ, ਘੁਮਾਣ ਸਾਹਿਬ, ਇਹ ਸਾਰਿਆਂ ਨੇ ਇੱਕ ਯਤਨ ਕੀਤਾ ਹੈ, ਬਹੁਤ ਵਧੀਆ, ਮੈਂ ਵਧਾਈ ਦਿੰਦਾ। ਤੇ ਇੱਕ ਛੋਟੇ ਜਿਹੇ ਗੀਤ ਨਾਲ, ਇੱਕ ਰਚਨਾ ਨਾਲ ਆਪਦੀ ਹਾਜ਼ਰੀ ਲਵਾਉਣਾ ਹੈ। ਉਹ ਹੈ ਕਿ ਸੰਧੂ ਸਾਹਿਬ, ਮੈਨੂੰ ਕੋਈ ਇੱਕ ਸ਼ਾਇਰ ਕਹਿੰਦਾ, ਗਜ਼ਲਾਂ ਲਿਖਦਾ ਸੀ, ਕਵਿਤਾ ਲਿਖਦਾ ਸੀ, ਉਹ ਕਹਿੰਦਾ ਵੀ ਤੁਸੀਂ ਗੀਤ ਲਿਖਦੇ ਹੋ ਸਿੱਧੇ ਸਿੱਧੇ, ਵੀ ਕਵਿਤਾ ਲਿਖਣੀ ਬੜੀ ਔਖੀ ਹੈ। ਤੇ ਮੈਂ ਕੋਸ਼ਿਸ਼ ਕਰਕੇ ਇੱਕ ਕਵਿਤਾ ਲਿਖੀ ਉਹਦੇ ਵਾਸਤੇ, ਉਹਨੂੰ ਸੁਣਾਉਣ ਵਾਸਤੇ, ਉਹ ਤੁਸੀਂ ਸੁਣੋ ਪਲੀਜ਼। ਉਹ ਸੀ ਕਿ ਮੇਰਾ ਖਿਆਲ ਹੈ ਵੀ ਸਾਰੇ ਇਹਨਾਂ ਵਿੱਚੋਂ ਪਚਾਸੀ ਪਰਸੈਂਟ ਗੀਤਕਾਰ ਨੇ ਜਿਹੜੇ ਨਵੇਂ ਵੀ ਨੇ, ਪੁਰਾਣੇ ਵੀ ਨੇ ਅੱਜ ਦੇ ਮੇਲੇ 'ਚ, ਮੇਰਾ ਖਿਆਲ ਹੈ। ਉਹ ਸੀ ਕਿ ਚੱਲ ਜਿੰਦੇ ਕਵਿਤਾਵਾਂ ਲਿਖੀਏ, ਚੱਲ ਜਿੰਦੇ ਕਵਿਤਾਵਾਂ ਲਿਖੀਏ, ਮੈਂ ਸੁਣਿਆ ਪਰਦੇਸਾਂ ਦੇ ਵਿੱਚ ਪੂਰਨ ਪੁੱਤ ਉਦਾਸ ਬੜੇ ਨੇ। ਮੈਂ ਸੁਣਿਆ ਪਰਦੇਸਾਂ ਦੇ ਵਿੱਚ ਪੂਰਨ ਪੁੱਤ ਉਦਾਸ ਬੜੇ ਨੇ, ਉਹਨਾਂ ਦੇ ਨਾਂ ਚਿੱਠੀਆਂ ਦੇ ਵਿੱਚ ਮਾਵਾਂ ਦੀਆਂ ਦੁਆਵਾਂ ਲਿਖੀਏ, ਚੱਲ ਜਿੰਦੇ ਕਵਿਤਾਵਾਂ ਲਿਖੀਏ। ਮੇਰੇ ਮਨ ਦੇ ਮਾਰੂਥਲ ਵਿੱਚ ਮੁੱਦਤ ਦੀ ਬਰਸਾਤ ਨਹੀਂ ਹੋਈ, ਮੇਰੇ ਮਨ ਦੇ ਮਾਰੂਥਲ ਵਿੱਚ ਮੁੱਦਤ ਦੀ ਬਰਸਾਤ ਨਹੀਂ ਹੋਈ, ਆਪਣੀ ਅੱਖ ਦਾ ਸੁਰਮਾ ਦੇ ਦੇ, ਅੰਬਰਾਂ ਵਿੱਚ ਘਟਾਵਾਂ ਲਿਖੀਏ। ਮੇਰਾ ਚੀਰਾ ਤੇਰੀ ਚੁੰਨੀ, ਮੇਰਾ ਚੀਰਾ ਤੇਰੀ ਚੁੰਨੀ, ਦੂਰ ਦੂਰ ਹੁਣ ਰਹਿ ਨਹੀਂ ਸਕਦੇ, ਚੱਲ ਇਹਨਾਂ ਦੇ ਲੇਖਾਂ ਦੇ ਵਿੱਚ ਮਹਿੰਦੀ ਰੰਗੀਆਂ ਲਾਵਾਂ ਲਿਖੀਏ। ਬੇ ਬੇਮਤਲਬ ਤੇ ਬੇਤਰਤੀਬਾ, ਗਿੱਲ ਸਾਹਿਬ ਬੈਠੇ ਨੇ, ਮੈਂ ਮਾਫੀ ਮਾਫੀ ਹੁਣ ਨਜ਼ਰ ਪਏ ਨੇ, ਸਤਿ ਸ੍ਰੀ ਅਕਾਲ ਸੰਦੀਲਾ ਸਾਹਿਬ। ਬੇਮਤਲਬ ਤੇ ਬੇਤਰਤੀਬਾ ਲਿਖਣਾ ਵੀ ਕੀ ਲਿਖਣਾ ਬੇਦਿਲ, ਲੋਕਾਂ ਤੋਂ ਕੁਝ ਹਟ ਕੇ ਲਿਖੀਏ ਭਾਵੇਂ ਟਾਵਾਂ ਟਾਵਾਂ। ਮਿਹਰਬਾਨੀ, ਬਹੁਤ ਬਹੁਤ ਧੰਨਵਾਦ।